ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਵਲੌਗ ਦੇ ਵਿੱਚ। ਤੇ ਅੱਜ ਹੋ ਗਈ ਆ 15 ਅਕਤੂਬਰ 2025, ਠੀਕ ਹੈ ਜੀ। ਤੇ ਸੂਰਜ ਨਿਕਲਿਆ ਵਾ, 7 ਵੱਜ ਕੇ ਤੇ 40 ਮਿੰਟ ਦਾ ਟਾਈਮ ਹੋ ਚੁੱਕਿਆ ਵਾ, ਠੀਕ ਹੈ ਜੀ। ਮੋਟਰਸਾਈਕਲ ਬਾਹਰ ਨੂੰ ਕੱਢਦਾ ਸੀ ਸਵੇਰੇ ਸਵੇਰੇ ਤੇ ਮਸ਼ੀਨ ਚੱਲੀ ਜਾਂਦੀ ਹੈ, ਪਾਣੀ ਪੂਣੀ ਭਰ ਕੇ ਰੱਖਤਾ, ਘੁੰਮੀ ਜਾਂਦੀ ਹੈ। ਚੱਕੋ ਜੀ। ਜਵਾਕਾਂ ਨੂੰ ਛੱਡ ਕੇ ਆਵਾਂ ਪਹਿਲਾਂ, ਤਿਆਰੀ ਹੋ ਗਈ ਆ। ਆਹ ਤੁਹਾਡੇ ਬੈਗ ਪਏ ਆ ਵੇ, ਤੇ ਚੱਲੀਏ। ਇਹਨੂੰ ਨਾਲ ਜੋਰਾਵਰ ਨੂੰ ਵੀ ਲੈ ਕੇ ਚੱਲਦੇ ਆ, ਇਹ ਨਾ ਜ਼ਿਆਦਾ ਤੰਗ ਕਰੂਗਾ। ਕੱਲ੍ਹ ਇਸ ਮੌਕੇ ਅਸੀਂ ਆਉਂਦੇ ਪਏ ਸੀ ਵਿਆਹ ਤੋਂ, ਠੀਕ ਹੈ। ਕੱਲ੍ਹ ਇੱਦੋਂ ਘੰਟਾ ਡੇਢ ਬਾਅਦ ਪਹੁੰਚ ਗਏ ਸੀ। ਹੁਣ ਟਾਈਮ ਹੋ ਗਿਆ ਵਾ 7:40 ਤੇ ਪਹੁੰਚ ਗਏ ਸੀ 9:30 ਵਜੇ। ਚਲੋ, ਚੱਪਲਾਂ ਦੀ ਲੋੜ ਹੀ ਨਹੀਂ, ਲੋੜ ਹੀ ਨਹੀਂ ਚੱਪਲਾਂ ਦੀ। ਨਹੀਂ ਲੋੜ। ਚਲੋ, ਆ ਜਾਓ, ਆ ਜਾਓ, ਚਲੋ ਚੱਲੀਏ।
ਬੈਗ ਤਾਂ ਚੁੱਕ ਲਿਆ।
ਆਹੋ, ਬੈਗ ਤਾਂ ਲਿਆ ਆਪਦਾ ਚੱਕ ਕੇ। ਆ ਜਾ। ਸਵੇਰੇ ਕੱਲ੍ਹ ਮੋਟਰਸਾਈਕਲ ਤੇ ਆਏ ਆ ਤਾਂ ਸਵੇਰੇ ਠੰਡ ਬਹੁਤ ਲੱਗਦੀ ਸੀ। ਜਾਂਦੀ ਵਾਰ, ਆਉਂਦੇ ਵਾਰੀ ਮੋਟੇ ਕੱਪੜੇ ਪਾਏ ਸੀ ਤਾਂ ਵੀ ਬੜੀ ਠੰਡ ਬਣ ਗਈ ਰਾਤ ਨੂੰ। ਹਨੇਰੇ ਹਨੇਰੇ ਪੈ, ਜਿੰਨਾ ਟਾਈਮ ਹਨੇਰਾ ਸੀ ਉਦੋਂ ਟਾਈਮ ਘੱਟ ਸੀ ਤੇ ਜਦੋਂ ਚਾਨਣਾ ਹੋ ਗਿਆ ਉਦੋਂ ਜ਼ਿਆਦਾ ਵੱਧ ਗਈ ਹੋਰ ਵੀ। ਉਹ ਜਾਂਦੀ ਹੈ ਜਵੈਨ, ਉਹ ਗਈ ਹੈ ਜੇ ਪਰੇ ਨੂੰ ਗਈ। ਅਜੇ ਰੁਕ ਕੇ ਚੱਲੀਏ ਫਿਰ? ਹੈਂ? ਚਲੋ ਫਿਰ। ਅੱਜ ਬੁੱਧਵਾਰ।
ਬੁੱਧਵਾਰ, ਵੀਰ, ਸ਼ੁੱਕਰ, ਸ਼ਨੀ, ਐਤ।
ਅੱਜ ਜਦੋਂ ਗਏ ਆ ਉਦੋਂ ਤਾਂ ਝੋਨਾ ਖੜਾ ਸੀ, ਹਨਾ ਭਾਜੀ?
ਹਾਂ, ਹੁਣ ਵੇਖੋ।
ਜਦੋਂ ਆਏ ਆ ਤਾਂ ਉਦੋਂ ਵੱਢਿਆ ਗਿਆ।
ਹੁਣ ਵੇਖੋ।
11 ਨੂੰ ਗਏ ਆ ਤੇ 14 ਨੂੰ ਮੁੜੇ ਆਏ। ਰੇੜਾ ਟਾਈਮ ਨਾਲ ਹੀ ਭਰ ਕੇ ਖੜਾਤਾ ਪੱਠਿਆਂ ਦਾ।
ਅਸੀਂ ਤਾਂ ਕਦੇ ਵੀ ਨਾ ਖੜਾਈਏ ਇੰਨੀ ਠੰਡ 'ਚ। ਬੁੱਧ, ਸ਼ੁੱਕਰ, ਸ਼ਨੀ, ਐਤਵਾਰ। ਇੰਨੀ ਠੰਡ ਹੋਣ, ਦੀਵਾਲੀ ਵਾਲੇ ਦਿਨ ਕਿੰਨੀ ਠੰਡ ਹੋ।
ਦੀਵਾਲੀ ਤੇ ਰਹਿ ਗਏ 6 ਦਿਨ ਸਿਰਫ।
ਨਾ, 5 ਦਿਨ।
ਸ਼ਾਹੋ, ਛੇਵੇਂ ਦਿਨ ਦੀਵਾਲੀ ਆ।
ਪੰਜਵੇਂ।
ਅਜੇ ਤਾਂ ਉਹ ਖੜੀ ਉੱਥੇ ਹੀ। ਓਏ, ਹੁਣ ਤੁਰੀ ਪਰੇ ਨੂੰ, ਅੱਗੋਂ ਬੱਸ ਲੰਘਾਉਂਦੇ ਪਏ ਸੀ।
چلو آ جاندی، کوئی نہیں۔ ਚਲੋ ਜੀ, ਬਹਿ ਜਾਓ ਇੱਥੇ ਹੁਣ। ਅਜੇ ਲੱਗ ਜਾਣੇ, ਪਰੋਂ ਜਾਣੀ ਆ ਵੈਨ, ਉੱਧਰੋਂ ਆ ਕੇ ਫਿਰ ਕੰਨੀਆਂ ਨੂੰ, ਫਿਰ ਆਪਣੇ ਆਉਣੀ ਆ। ਅਜੇ 10 ਮਿੰਟ ਲੱਗ ਈ ਜਾਣੇ ਆ ਹੌਲੀ ਹੌਲੀ। ਉਹ ਵੇ ਟਰੈਕਟਰ ਆ ਗਿਆ ਜ਼ਰੇ।
ਬੈਗ ਤਾਂ ਰੱਖ ਦੇ।
ਬੈਗ ਰੱਖ ਦਿਓ, ਕੋਈ ਨਹੀਂ, ਇੱਥੇ ਰੱਖ ਦਿਓ। ਇੱਧਰ ਸਾਗ ਹੋ ਗਿਆ, ਸਾਗ ਹੋ ਗਿਆ, ਸਾਗ, ਤੋਰੀਆ। ਜੀ। ਹੁਣ ਨਹੀਂ ਜਾਣਾ ਵਿੱਚ, ਸਾਰੇ ਬੂਟ ਭਿੱਜ ਜਾਣੇ ਨਾ। ਉੱਧਰ ਨਹੀਂ ਜਾਣਾ ਵਿੱਚ, ਨਹੀਂ। ਅੱਗੇ ਤਾਂ ਛੋਟਾ ਛੋਟਾ ਸੀ, ਉਦੋਂ ਤਾਂ ਤੁਰ ਜਾਂਦੀ ਸੀ ਐਵੇਂ ਈ ਉੱਧਰ ਨੂੰ, ਪਤਾ ਨਹੀਂ ਕੀ।
ਤਕਲੇ, ਤਕਲੇ।
ਤੇ ਅੱਜ ਇਹਨਾਂ ਨੇ ਸਕੂਲ ਜਾਣਾ ਤੇ ਬਸ ਆਹ ਦਿਨ ਤਾਂ ਹੁਣ ਇਹਨਾਂ ਵਾਸਤੇ ਬਹੁਤ ਚੰਗੇ ਨੇ। ਛੁੱਟੀਆਂ ਈ ਬਹੁਤ ਆ ਗਈਆਂ ਹੁਣ, ਵਿੱਚੋਂ ਵਿਆਹ ਦੀਆਂ ਛੁੱਟੀਆਂ ਕਰ ਲਈਆਂ, ਉਸ ਤੋਂ ਬਾਅਦ ਹੁਣ ਦੀਵਾਲੀ ਆ ਜਾਣੀ ਆ, ਫਿਰ ਉਸ ਤੋਂ ਬਾਅਦ ਗੁਰਪੁਰਬ ਆ ਜਾਣਾ। ਛੁੱਟੀਆਂ ਈ ਛੁੱਟੀਆਂ ਹੁੰਦੀਆਂ ਇਹਨਾਂ ਦਿਨਾਂ ਦੇ ਵਿੱਚ ਤਾਂ। ਵੈਸੇ ਵੀ ਜੀਅ ਨਹੀਂ ਕਰਦਾ ਹੁੰਦਾ ਜਵਾਕਾਂ ਦਾ ਸਕੂਲ ਜਾਣ ਨੂੰ, ਤੇ ਊਂ ਵੀ ਛੁੱਟੀਆਂ ਆ ਜਾਂਦੀਆਂ। ਠੀਕ ਹੈ, ਹਾਂ ਹਾਂ, ਆਉਂਦੀ ਪਈ ਹੈ। ਬੈਠੋ, ਖੋਲੋ। ਓ ਵੇ ਬਾਏ ਕਰ ਦੇ, ਬਾਏ ਕਰ ਦੇ, ਬਾਏ ਕਰ ਦੇ। ਚਲੋ ਜੀ, ਚਲੀਏ ਆਪਾਂ ਵੀ। ਤਾਂ ਗਈਆਂ ਸਕੂਲ, ਆਪਾਂ ਵੀ ਚਲੀਏ ਤੇ ਅੱਜ ਲੱਗੀਏ ਕੰਮ ਕਾਰ, ਲਸਣ ਦਾ ਬਣਾਈਏ ਬੀ। ਠੀਕ ਹੈ ਜੀ। ਝੋਨਾ ਕੋਈ ਕਿਤੇ ਬਾਹਲਾ ਲੰਮਾ ਪੈ ਗਿਆ, ਭਾਰਾ ਸੀ। ਮਿੱਤਰੋ, ਸ਼ਾਮ ਹੋ ਗਈ ਤੇ ਸਵੇਰ ਤੋਂ ਲੱਗੇ ਸੀ ਲਸਣ ਭੋਰਨ। ਆਹ ਪਿਆ, ਆਹ ਭੋਰਿਆ ਪਿਆ ਵਾ, ਕੁਛ ਘਰੇ ਰੱਖ ਤਾ ਭੋਰ ਕੇ। ਇੱਧਰੋਂ ਝੋਨੇ ਵਾਲੀ ਟਰਾਲੀ ਆਉਣ ਲੱਗ ਗਈ ਹੈ ਤੇ ਸਾਈਡ ਤੇ ਕਰ ਦਈਏ ਸਮਾਨ, ਲਸਣ ਲੁਸਣ ਪਾਸੇ ਕਰ ਦਈਏ। ਸਾਈਡ ਤੇ ਚੱਕੋ, ਲੰਘ ਗਈ। ਡਰਾਈਵਰ ਬੜਾ, ਇਹ ਕੀ ਹੋ ਗਿਆ?
ਚਲੋ ਚੱਕ ਕੇ ਰੱਖ ਦੋ। ਅਸੀਂ ਵੀ ਚੱਕੀਏ ایتھوں ਸਮਾਨ ਤੇ ਮਿੱਟੀ ਲੈ ਕੇ ਆਉਣੀ ਆ, ਗੋਹਾ ਮਿੱਟੀ ਜਿਹਾ ਬਣਾਉਣਾ ਹੋਵੇ ਤੇ ਗੋਹਾ ਥੋੜ੍ਹੀ ਮਿੱਟੀ ਲੈ ਕੇ ਆਉਣੀ ਆ, ਫਿਰ ਉਹ ਬਣਾਉਣੀ ਆ। ਆਹ ਦੋ ਚਾਰ ਗੰਢੇ ਰਹਿ ਗਏ, ਲਈਏ ਭੋਰ। ਆੜੇ। ਲਓ ਵੀ ਮਿੱਤਰੋ, ਸਾਰਾ ਛਿੱਛ ਪੱਤਰ ਲੈ ਆਂਦਾ, ਬੱਠਲ ਵੀ ਲੈ ਆਂਦੇ ਤੇ ਇੱਧਰ ਜਵਾਕ ਵੀ ਚੱਕ ਕੇ ਲੈ ਆਂਦਾ। ਖੇਤ ਆ ਗਏ, ਆਪਣਾ ਵੀ ਖੇਤ ਇੱਧਰ ਵਾਹਿਆ ਗਿਆ ਇਹਨੂੰ ਤੇ ਇਹਨਾਂ ਦਾ ਵੀ ਵਾਹਿਆ ਗਿਆ ਤੇ ਮਿੱਟੀ ਲੈ ਕੇ ਜਾਣੀ ਆ। ਬਹੁਤ ਇੰਨੀ?
ਬਹੁਤ।
ਤੇ ਕਾਕਾ। ਚਲ। ਓਏ, ਇਹਨੂੰ ਬਿਠਾਈਏ ਉੱਤੇ ਕਹਿੰਦੇ ਤੇ ਚੱਕ ਕੇ ਲੈ। ਲੈ ਵੀ ਆਹ ਲੱਗ ਗਿਆ ਖੇਡਣ। ਹਾਂ, ਇੱਕ ਬੱਠਲ ਭਰਿਆ ਪਿਆ ਹੁਣ, ਜੇ ਉਹ ਵੀ ਚੱਕ ਲਿਆਂਦਾ ਮੈਂ ਵੀ, ਤੇ ਫਿਰ ਇਹਨੇ ਰਹਿ ਜਾਣਾ ਸੀ ਇਕੱਲੇ ਨੇ। ਹੁਣ ਮੈਨੂੰ ਇੱਥੇ ਖੜਨਾ ਪੈਣਾ ਤੇ ਸਿਮਰਨ ਆਪੇ ਗੇੜੇ ਲਾਊਗੀ। ਉਹ ਲੈ ਕੇ ਚਲੀ ਗਈ ਇੱਕ ਬੱਠਲ ਤੇ ਇੱਕ ਬੱਠਲ ਆਹ ਭਰਿਆ ਪਿਆ। ਠੀਕ ਹੈ ਜੀ। ਤੇ ਜ਼ਮੀਨ ਆਵੇ ਥਾਂ ਗਿੱਲੀ ਗਿੱਲੀ ਨਿਕਲਦੀ ਹੈ ਹਜੇ ਤਾਂ ਬਹੁਤ, ਤੇ ਆਪਣਾ ਥਾਂ ਤਾਂ ਕੁਛ ਜ਼ਿਆਦਾ ਹੀ ਗਿੱਲਾ ਵਾ। ਚੱਲਦੇ ਆਂ ਉੱਥੇ ਵੀ, ਪਹਿਲਾਂ ਮਿੱਟੀ ਢੋ ਲਈਏ। ਤੂੰ ਖਾਣ ਨਾ ਲੱਗ ਜੀਂ ਹੋਈ ਮਿੱਟੀ। ਹੋਈ, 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 ਇੱਧਰ ਵੇਖ। ਲਓ ਵੀ ਮਿੱਟੀ ਦਿੱਤੀ ਐ ਢੋ, ਤੇ ਹੁਣ ਜੋਰੇ ਨੂੰ ਵਿਖਾਈਏ ਮਸ਼ੀਨ। ਇੱਧਰ ਚਾਚੇ ਕੀ ਮਸ਼ੀਨ ਚੱਲਦੀ ਸੀ ਆਪਣੇ ਘਰਾਂ ਦੇ ਕੋਲ, ਤੇ ਮੈਂ ਕਿਹਾ ਇਹਨੂੰ ਵਿਖਾਈਏ, ਤੇ ਝੋਨਾ ਵੱਢਦੀ ਪਿਆ ਹੋਵੇ, ਤੇ ਮੈਂ ਕਿਹਾ ਇਹਨੂੰ ਨੇੜੋਂ ਜੇ ਲੈ ਕੇ ਵਿਖਾਈਏ। ਵੇਖ, ਦਿਖਦੀ? ਆਹ ਵੇਖ ਲੈ। ਕਿਉਂ? ਆਹ ਦਿਖਦੀ ਵੀ?
ਚਲੋ ਵੀ, ਚਲੋ ਵੀ ਚਲੀਏ, ਦੇਖ ਲਈ ਮਸ਼ੀਨ, ਚਲੀਏ। ਪਸੀਨਾ ਆ ਗਿਆ ਮਿੱਟੀ ਢੋ ਕੇ ਤੇ ਚਾਹ ਚੂ ਪੀ ਕੇ ਤੇ ਫਿਰ ਉਸ ਤੋਂ ਬਾਅਦ ਦੇਖਦੇ ਆਂ ਲਸਣ ਭੋਰਨਾ। ਫਿਰ ਰਾਤ ਨੂੰ ਥੋੜ੍ਹਾ ਭੋਰਾਂਗੇ। ਪਿਆ ਵਾ ਜਿਹੜਾ ਧੁੱਪ ਧੁੱਪ ਲਵਾਈ ਜਿਹਨੂੰ, ਲਸਣ ਜਿਹੜਾ ਬੀਜ ਬਣਾਉਣ ਦਾ ਕੰਮ ਆ ਭੋਰਨ ਦਾ, ਉਹ ਥੋੜ੍ਹਾ ਜਿਹਾ ਲੰਮਾ ਚੱਲ ਜਾਂਦਾ, ਇਸ ਕਰਕੇ ਰਾਤਾਂ ਰੂਤਾਂ ਲਾਉਣੇ ਪੈਣੇ ਤੇ ਕੱਲ੍ਹ ਨੂੰ ਕੰਮ ਤੇ ਵੀ ਜਾਣਾ ਆਪਦੇ। ਠੀਕ ਹੈ, ਚਲੋ ਇਹ ਪੱਠਿਆਂ ਦੇ ਵਿੱਚੋਂ ਲੰਘ ਚਲੀਏ, ਵੱਜਣਗੇ ਨਾ। ਉਹ ਲੱਗ ਗਈ। ਚਲੋ। ਤੇ ਆਹ ਲੈ। ਚੱਲ ਚੱਲ ਜੋਰਿਆ, ਚੱਲ ਚੱਲ। ਇੱਥੇ ਖੇਡਣ ਲੱਗ ਜਾਂਦਾ ਹੁੰਦਾ, ਫੇਰ ਨੀ ਜੋਰੇ ਦੀ ਵਾਰੀ ਆਉਂਦੀ ਹੋਰ ਕਿਸੇ ਦੇ ਜਾਣ ਦੀ। ਇੱਥੇ ਹੀ ਫਿਰ ਘੁੰਮੀ ਜਾਂਦਾ ਹੁੰਦਾ ਇੰਜਣ ਦੇ ਕੋਲ। ਇੰਜਣ ਇਹਨੂੰ ਬਹੁਤ ਪਸੰਦ ਹੈ ਫਿਰ। ਚੱਲ ਇੱਧਰ ਦੀ ਲੰਘ ਚਲੀਏ। ਓਏ। ਹੋਵੇ ਹੋਵੇ ਰਹਿਮਤ ਹੋਵੇ। ਓਏ, ਆ ਗਈ ਖੇਡਣ ਤੇਰੇ ਨਾਲ। ਉਹ ਵੜ ਗਈ, ਵੜ ਗਈ ਅੰਦਰ ਛੇਤੀ ਛੇਤੀ। ਆਹ ਪਿਆ ਆਪਣਾ ਮੰਜਾ ਵੀ ਚੱਕ ਕੇ ਲੈ ਚਲੀਏ ਇੱਕ ਵਾਰੀ। ਆ ਸਾਂਭ ਦੀ ਜਿਹੜਾ ਫਿਰ ਤਾਂ ਮਿੱਟੀ ਲੈ ਆਂਦੀ ਸੀ ਆਵੇ।
11 ਬੱਠਲ ਲਿਆਂਦੀ। ਚਾਹ ਹੋ ਗਈ ਹੋਣੀ ਗਰਮ, ਹਨਾ?
ਬਸ ਕਰ ਲੈ ਆ ਤਵੀ ਤੇ ਚਾਹ ਪਈ ਹੈ।
ਬਸ ਠੀਕ ਹੈ, ਚਲੋ ਜੀ।
ਆਪਾਂ ਨਾ ਉੱਧਰ ਮਾੜੀ ਜਿਹੀ ਥਾਂ ਦਾ ਵੀ ਕਰ ਲਈਏ ਨਾ ਬੰਦੋਬਸਤ, ਫਿਰ ਆਪਾਂ ਆਪਦਾ ਸਮਾਨ ਰੱਖੀ ਆਵਾਂਗੇ।
ਚਲੋ। ਓਏ ਨਾ, ਇਹ ਨਾ ਖਿਲਾਰ ਦੀ ਲਸਣ, ਲਸਣ ਨਾ ਖਰਾਬ ਕਰਦੀ। ਓਏ ਹੋਏ ਹੋਏ, ਨਾ ਨਾ, ਓਏ ਓਏ, ਗਰਮ ਹੋਊਗਾ। ਹਟ ਜਾ, ਹਟ ਜਾ, ਹਟ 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 ਜਾ, ਇੱਧਰ ਆ ਜਾ। ਚੱਕ ਹੀ ਲਈ ਡੱਬੀ।